ਸਤਿ ਸ਼੍ਰੀ ਅਕਾਲ ਦੋਸਤੋ, Punjabi astrologer ਦੀ ਆਪ ਦਾ ਸਵਾਗਤ ਹੈ। ਅੱਜ ਅਸੀਂ ਹਰਿਦੁਆਰ ਵਿਖੇ ਹਰ ਕੀ ਪੌੜੀ ਤੇ ਪਹੁੰਚੇ ਹੋਏ ਹਾਂ ਤੇ ਅੱਜ ਅਸੀਂ ਆਪ ਜੀ ਦੇ ਨਾਲ ਗੱਲ ਕਰਾਂਗੇ ਕਿ ਕਈ ਵਾਰ ਜੋ ਫਰਸਟ੍ਰੇਸ਼ਨ ਹੋ ਜਾਂਦੀ ਹੈ ਸਾਧਕਾਂ ਨੂੰ ਜਾਂ ਅ, ਆਮ ਮਾਨਵਾਂ ਨੂੰ ਜੋ ਫਰਸਟ੍ਰੇਸ਼ਨ ਹੋ ਜਾਂਦੀ ਹੈ, ਚਾਹੇ ਉਹ ਨੌਕਰੀ ਦੀ ਹੋਵੇ, ਪਰਿਵਾਰ ਦੀ ਹੋਵੇ, ਰਿਸ਼ਤਿਆਂ ਦੀ ਹੋਵੇ ਜਾਂ ਕਿਤੇ ਅ, ਸੁੱਖ ਸੰਪਤੀ ਦੀ ਹੋਵੇ, ਤਾਂ ਉਹ ਫਰਸਟ੍ਰੇਸ਼ਨ ਕਿਵੇਂ ਦੂਰ ਹੋ ਸਕਦੀ ਹੈ ਤੇ ਸਾਡਾ ਵਿਜ਼ਨ ਕਿਵੇਂ ਕਾਇਮ ਰਹਿ ਸਕਦਾ। ਇਸ ਦੇ ਲਈ ਇੱਕ ਬੜਾ ਸੌਖਾ ਉਪਾਅ ਹੈਗਾ ਕਿ ਜੋ ਗੰਗਾ ਜੀ ਹੈ, ਗੰਗਾ ਜੀ ਦਾ ਜੋ ਜਲ ਹੈਗਾ ਬੜਾ ਪਵਿੱਤਰ ਹੈਗਾ। ਇਹ ਇੱਕ ਮੋਕਸ਼ਦਾਇਨੀ ਤੇ ਪਾਪ ਨਾਸ਼ਨੀ ਮੰਨਿਆ ਗਿਆ ਹੈਗਾ ਗੰਗਾ ਜੀ ਨੂੰ। ਤੇ ਇਸ ਦੇ ਜੋ ਜਲ ਹੈਗਾ, ਜਲ ਦੇ ਵਿੱਚ ਇੱਕ ਐਸੀ ਅ, ਅਜੀਬ ਇੱਕ ਤਾਕਤ ਹੈਗੀ ਹੈ ਜੋ ਕਿ ਮਾਨਵ ਸਰੀਰ ਨੂੰ ਬਹੁਤ ਹੀ ਸ਼ੀਤਲਤਾ ਪ੍ਰਦਾਨ ਕਰਦੀ ਹੈ। ਜੇਕਰ ਗੱਲ ਕਰ ਲਈਏ ਜੋ ਜਲ ਦਾ ਮਹੱਤਵ ਹੈਗਾ ਜੋਤਿਸ਼ ਦੇ ਵਿੱਚ, ਉਹ ਚੰਦਰਮਾ ਦੇ ਨਾਲ ਸਿੱਧਾ ਹੈਗਾ ਤੇ ਚੰਦਰਮਾ ਦਾ ਕੰਮ ਹੈ ਸ਼ੀਤਲਤਾ ਪ੍ਰਦਾਨ ਕਰਨਾ, ਤੇ ਜੋ ਜਲ ਹੈਗਾ ਉਹ ਸ਼ੀਤਲਤਾ ਪ੍ਰਦਾਨ ਕਰਦਾ ਹੈ ਤੇ ਵਿਜ਼ਨ ਨੂੰ ਕਾਇਮ ਕਰਦਾ ਹੈਗਾ। ਜਦੋਂ ਸਾਡੇ ਹੋਰ ਗ੍ਰਹਿ ਅ, ਕਮਜ਼ੋਰ ਹੋ ਰਹੇ ਹੁੰਦੇ ਆ ਤਾਂ ਉਹ ਜਲ ਦੇ ਨਾਲ ਹੀ ਉਹਨਾਂ ਨੂੰ ਚੰਦਰਮਾ ਦੀ ਤਾਕਤ ਦੇ ਨਾਲ ਹੀ ਸੂਰਜ, ਮੰਗਲ, ਅ, ਬ੍ਰਹਿਸਪਤੀ ਨੂੰ ਅ, ਕਾਮਯਾਬ ਕੀਤਾ ਜਾਂਦਾ। ਤੇ ਜਦੋਂ ਅ, ਚੰਦਰਮਾ ਚੌਥੇ ਘਰ 'ਚ ਸਥਾਪਿਤ ਹੁੰਦਾ, ਜਦੋਂ ਅਸੀਂ ਮੰਦਿਰ ਦੇ ਵਿੱਚ ਕੋਈ ਚੀਜ਼ ਦਾਨ ਕਰਦੇ ਹਾਂ ਜਾਂ ਜਲ ਦੇ ਵਿੱਚ ਕੋਈ ਚੀਜ਼ ਜਲ ਪ੍ਰਵਾਹਿਤ ਕਰਦੇ ਹਾਂ ਤਾਂ ਉੱਥੇ ਚੰਦਰਮਾ ਸਥਾਪਿਤ ਹੋ ਜਾਂਦਾ ਹੈ। ਜੇਕਰ ਗੱਲ ਕਰ ਲਈਏ ਗੰਗਾ ਦੇ ਜਲ ਦੀ ਤਾਂ ਇੱਥੇ ਅਸੀਮ ਤਪ ਹੋਏ ਹੋਏ ਹੈ ਤੇ ਅ, ਬ੍ਰਹਮਾ, ਵਿਸ਼ਨੂੰ, ਮਹੇਸ਼ ਦਾ ਇੱਥੇ ਆਸ਼ੀਰਵਾਦ ਹੈਗਾ ਤੇ ਦੇਵਤਿਆਂ ਦਾ ਆਸ਼ੀਰਵਾਦ ਚੌਵੀ ਘੰਟੇ ਇੱਥੇ ਵਰਸਦਾ ਹੁੰਦਾ। ਤੇ ਜਦੋਂ ਜਾਤਕ ਗੰਗਾ ਦੇ ਪਾਣੀ ਦੇ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਬਲੇਸਿੰਗਸ ਹੈਗੀਆਂ, ਉਹ ਬਲੇਸਿੰਗਸ ਜਾਤਕ ਨੂੰ ਮਿਲਦੀਆਂ ਤੇ ਉਹਦੀ ਸਤਬੁੱਧੀ ਹੁੰਦੀ ਹੈਗੀ ਹੈ ਤੇ ਉਹ ਮੋਕਸ਼ ਵੱਲ ਪਰਤਦਾ ਹੈ ਤੇ ਅਧਿਆਤਮਿਕ ਪੱਖ ਮਜ਼ਬੂਤ ਹੁੰਦਾ ਹੈ। ਤੇ ਜੋ ਉਹਨਾਂ ਦੇ ਕੰਮਾਂ ਦੇ ਵਿੱਚ ਰੁਕਾਵਟਾਂ ਆ ਰਹੀਆਂ ਹੁੰਦੀਆਂ, ਉਹ ਰੁਕਾਵਟਾਂ ਦੂਰ ਹੁੰਦੀਆਂ। ਕੋਈ ਕਰਾ ਕਰਾਇਆ ਹੁੰਦਾ, ਉਹ ਵੀ ਅ, ਦੂਰ ਹੁੰਦਾ ਹੈਗਾ। ਤੇ ਇਹ ਬੜਾ ਸੌਖਾ ਜਿਹਾ ਇੱਕ ਉਪਾਅ ਹੈਗਾ। ਸ਼ਰਧਾ ਭਾਵ ਦੇ ਨਾਲ ਤੁਸੀਂ ਗੰਗਾ ਦੇ ਅ, ਜਲ ਦੇ ਵਿੱਚ ਇਸ਼ਨਾਨ ਕਰੋ ਤੇ ਆਪਣੀਆਂ ਮਨ ਮੰਗੀਆਂ ਮੁਰਾਦਾਂ ਪਾਓ। ਧੰਨਵਾਦ।